ਡਾਕਟਰ ਕੁਲਵਿੰਦਰ ਕੌਰ ਮਿਨਹਾਸ ਦੀ ਪੁਸਤਕ ਝੁੱਗੀਆਂ ਦੇ ਲਾਲ ਦਾ ਅਗਲਾ ਅੰਕ ਚੌਦਾਂ, ਸਕੂਲ ਦੀ ਕਾਇਆ ਕਲਪ। ਝੁੱਗੀਆਂ ਦੇ ਵਿਚਕਾਰ ਸੜਕ ਦੇ ਕਿਨਾਰੇ ਪਾਣੀ ਬਚਾਉਣ ਬਾਰੇ, ਨਸ਼ਿਆਂ ਦੇ ਵਿਰੁੱਧ ਤੇ ਸ਼ੁਭ ਵਿਚਾਰਾਂ ਬਾਰੇ ਲੱਗੇ ਹੋਏ ਬੋਰਡ ਤੇ ਫੁੱਲਾਂ ਬੂਟਿਆਂ ਨਾਲ ਸਜਿਆ ਹੋਇਆ ਸਕੂਲ ਆਪਣੀ ਨਿਵੇਕਲੀ ਦਿੱਖ ਕਾਰਨ ਉੱਥੋਂ ਲੰਘਣ ਵਾਲਿਆਂ ਨੂੰ ਖੜੋ ਕੇ ਦੇਖਣ ਲਈ ਮਜਬੂਰ ਕਰਦਾ ਸੀ। ਪੁਰਾਣੇ ਬੋਰਡ ਕੁਝ ਸ਼ਰਾਰਤੀ ਬੱਚਿਆਂ ਨੇ ਬਲੇਡ ਮਾਰ ਕੇ ਖਰਾਬ ਕਰ ਦਿੱਤੇ ਸਨ। ਇੱਕ ਵਾਰੀ ਫੇਰ ਸਾਰੇ ਨਵੇਂ ਬੋਰਡ ਲਗਾਏ ਗਏ। ਬੱਚਿਆਂ ਨੂੰ ਰੋਜ਼ ਸਮਝਾਉਂਦੀ ਕਿ ਇਹ ਬੋਰਡ ਤੁਹਾਡੀ ਭਲਾਈ ਲਈ ਲਾਏ ਗਏ ਹਨ, ਇਹਨਾਂ ਨੂੰ ਖਰਾਬ ਨਹੀਂ ਕਰਨਾ। ਪਰ ਫਿਰ ਵੀ ਕੋਈ ਨਾ ਕੋਈ ਸ਼ਰਾਰਤੀ ਬੱਚਾ ਸ਼ਰਾਰਤ ਕਰਕੇ ਹੀ ਜਾਂਦਾ। ਕਦੇ ਕੋਈ ਬੱਚਾ ਫੁੱਲ ਤੋੜ ਲੈਂਦਾ ਤੇ ਕਦੇ ਪੂਜਾ ਕਰਨ ਲਈ ਆਲੇ ਦੁਆਲੇ ਦੀਆਂ ਝੁੱਗੀਆਂ ਵਾਲੀਆਂ ਨੌਜਵਾਨ ਕੁੜੀਆਂ ਤੇ ਔਰਤਾਂ ਫੁੱਲ ਤੋੜ ਲੈਂਦੀਆਂ। ਉੱਥੇ ਅਵਾਰਾ ਪਸ਼ੂ ਘੁੰਮਦੇ ਰਹਿੰਦੇ, ਜਿਹੜੇ ਕਈ ਵਾਰ ਬੋਰਡਾਂ ਨਾਲ ਘਿਸਰ ਕੇ ਲੰਘਦੇ। ਮੈਂ ਬੋਰਡਾਂ ਤੇ ਫੁੱਲਾਂ ਬੂਟਿਆਂ ਦੇ ਬਚਾਅ ਬਾਰੇ ਸੋਚਦੀ ਰਹਿੰਦੀ, ਕਿਉਂਕਿ ਮੇਰੀ ਉੱਥੇ ਬਹੁਤ ਮਿਹਨਤ ਤੇ ਪੈਸਾ ਲੱਗਿਆ ਹੋਇਆ ਸੀ। ਇੱਕ ਵਾਰੀ ਮੇਰੀ ਭੈਣ ਤੇ ਜੀਜਾ ਬੰਗਲੌਰ ਤੋਂ ਆਏ ਹੋਏ ਸਨ। ਉਹਨਾਂ ਦਾ ਟੁਮਕਰ ਵਿਖੇ ਬੀ ਫਾਰਮੇਸੀ ਦਾ ਕਾਲਜ ਹੈ। ਉਹ ਇੱਕ ਦਿਨ ਸਕੂਲ ਦੇਖਣ ਆ ਗਏ। ਜਾਂਦੇ ਹੋਏ ਉਹ ਮੈਨੂੰ ਦਸ ਹਜ਼ਾਰ ਰੁਪਏ ਦੇ ਗਏ। ਮੇਰੇ ਦਿਮਾਗ ਵਿੱਚ ਇੱਕਦਮ ਫੁਰਨਾ ਫੁਰਿਆ ਕਿ ਇਹਨਾਂ ਪੈਸਿਆਂ ਦੀ ਜਾਲੀ ਖਰੀਦੀ ਜਾਵੇ ਤੇ ਸਕੂਲ ਦੇ ਚਾਰੇ ਪਾਸੇ ਲਗਾ ਦਿੱਤੀ ਜਾਵੇ, ਤਾਂ ਜੋ ਕੋਈ ਵੀ ਕਿਸੇ ਚੀਜ਼ ਦਾ ਨੁਕਸਾਨ ਨਾ ਕਰ ਸਕੇ। ਜਦੋਂ ਮੈਂ ਆਪਣੀ ਸਹੇਲੀ ਪਿੰਕੀ ਨਾਲ ਜਾਲੀ ਲੈਣ ਗਈ ਤਾਂ ਉਹ ਚੌਦਾਂ ਹਜ਼ਾਰ ਦੀ ਆਈ। ਚਾਰ ਹਜ਼ਾਰ ਰੁਪਏ ਮੈਨੂੰ ਆਪਣੇ ਕੋਲੋਂ ਪਾਉਣੇ ਪਏ। ਆਪਣੀ ਜਾਣ ਪਹਿਚਾਣ ਵਾਲੇ ਮਿਸਤਰੀ ਸੁਰਿੰਦਰ ਸਿੰਘ ਨੂੰ ਬੁਲਾ ਕੇ ਜਾਲੀ ਲਗਵਾਉਣ ਲਈ ਕਿਹਾ। ਸਕੂਲ ਦੇ ਅੰਦਰ ਲੰਘਣ ਲਈ ਜਾਲੀ ਦਾ ਹੀ ਛੋਟਾ ਜਿਹਾ ਗੇਟ ਲਗਾ ਦਿੱਤਾ ਗਿਆ ਤੇ ਉਸ ਗੇਟ ਉੱਪਰ ਉੱਚਾ ਕਰਕੇ ਇੱਕ ਬੋਰਡ ਲਗਾ ਦਿੱਤਾ ਗਿਆ, ਜਿਸ ਉੱਪਰ ਅੰਗਰੇਜ਼ੀ ਵਿੱਚ ਲਿਖਿਆ ਸੀ, Gyan Anjan Academy, free education for needy students. School ਦਾ ਨਾਮ ਗਿਆਨ ਅੰਜਨ ਅਕਾਦਮੀ ਇਸ ਲਈ ਰੱਖ ਦਿੱਤਾ ਕਿਉਂਕਿ ਜਿਹੜੀ ਸ਼ੁਰੂ ਵਿੱਚ ਗਿਆਨ ਅੰਜਨ ਅਕਾਦਮੀ ਸਥਾਪਿਤ ਕੀਤੀ ਗਈ ਸੀ, ਉਹ ਇੱਕ ਸਾਹਿਤਕ, ਸੱਭਿਆਚਾਰਕ, ਧਾਰਮਿਕ, ਸਮਾਜ ਭਲਾਈ ਤੇ ਵਾਤਾਵਰਨ ਨਾਲ ਸੰਬੰਧਿਤ ਸੰਸਥਾ ਸੀ। ਇਸ ਸੰਸਥਾ ਦੇ ਸਰਪ੍ਰਸਤ ਵਿਸ਼ਵ ਪ੍ਰਸਿੱਧ ਵਾਤਾਵਰਨ ਪ੍ਰੇਮੀ ਸੰਤ ਬਲਵੀਰ ਸਿੰਘ ਜੀ ਸੀਚੇਵਾਲ ਨੂੰ ਬਣਾਇਆ ਗਿਆ। ਪ੍ਰੋਫੈਸਰ ਨਿਰੰਜਨ ਤਸਨੀਮ ਇਸ ਸੰਸਥਾ ਦੇ ਮੁੱਖ ਸਲਾਹਕਾਰ, doctor R C Sharma general ਸਕੱਤਰ ਤੇ ਮੈਂ ਪ੍ਰਧਾਨ ਬਣੀ। ਇਸ ਸੰਸਥਾ ਦਾ ਸਮਾਜ ਭਲਾਈ ਦਾ ਜੋ ਮੁੱਦਾ ਸੀ, ਉਸ ਅਧੀਨ ਮੈਂ ਝੁੱਗੀਆਂ ਝੌਂਪੜੀਆਂ ਵਾਲੇ ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਕਰ ਦਿੱਤਾ। ਜਦੋਂ ਸਕੂਲ ਦਾ ਨਾਮ ਰੱਖਣ ਬਾਰੇ ਸੋਚਿਆ ਤਾਂ ਮੈਂ ਉਸ ਦਾ ਨਾਮ ਹੀ ਸੰਸਥਾ ਦੇ ਨਾਮ ਉੱਪਰ ਗਿਆਨ ਅੰਜਨ ਅਕਾਦਮੀ ਰੱਖ ਦਿੱਤਾ। ਜਿਹੜੀ ਸਕੂਲ ਦੇ ਚਾਰੇ ਪਾਸੇ ਜਾਲੀ ਲਗਵਾਈ, ਉਸ ਉੱਪਰ ਚਿੱਟਾ ਪੇਂਟ ਕਰਵਾ ਦਿੱਤਾ ਤੇ ਜਿਹੜੇ ਜਾਲੀ ਨੂੰ ਸਹਾਰਾ ਦੇਣ ਲਈ ਐਂਗਲ ਲਗਾਏ ਗਏ ਸਨ, ਉਹਨਾਂ ਉੱਪਰ ਲਾਲ ਰੰਗ ਕੀਤਾ ਗਿਆ। ਹੁਣ ਸਕੂਲ ਦੀ ਸੁੰਦਰਤਾ ਨੂੰ ਚਾਰ ਚੰਦ ਲੱਗ ਗਏ। ਮੇਰੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਸੀ। ਝੁੱਗੀਆਂ ਵਾਲੇ ਤੇ ਹੋਰ ਲੰਘਣ ਵਾਲੇ ਲੋਕ ਕਹਿੰਦੇ, ਮੈਡਮ ਜੀ, ਹੁਣ ਸਕੂਲ ਬਹੁਤ ਸੋਹਣਾ ਲੱਗ ਰਿਹਾ।
ਮੈਂ ਵੀ ਸਕੂਲ ਵੱਲ ਵੇਖ ਕੇ ਖੁਸ਼ੀ ਵਿੱਚ ਖੀਵੀ ਹੋ ਜਾਂਦੀ ਤੇ ਸੋਚਦੀ ਕਿ ਮੇਰੀ ਕੀਤੀ ਮਿਹਨਤ ਰੰਗ ਲਿਆਈ ਹੈ। ਇਸ ਉੱਪਰ ਪੈਸਾ ਤਾਂ ਲੱਗਿਆ ਹੀ ਹੈ, ਪਰ ਮਿਹਨਤ ਵੀ ਬਹੁਤ ਕਰਨੀ ਪਈ। ਮਨ ਨੂੰ ਸਕੂਨ ਮਿਲਿਆ ਤੇ ਤਸੱਲੀ ਹੋ ਗਈ ਕਿ ਹੁਣ ਬੋਰਡ ਤੇ ਫੁੱਲ ਬੂਟੇ ਸੁਰੱਖਿਅਤ ਹਨ। ਪਰ ਜਿਹੜੇ ਦੋ ਝੁੱਗੀ ਵਾਲਿਆਂ ਨੇ ਬੱਕਰੀਆਂ ਰੱਖੀਆਂ ਹੋਈਆਂ ਸਨ, ਉਹ ਆਪਣੇ ਛੋਟੇ ਬੱਚਿਆਂ ਨੂੰ ਚੁੱਕ ਕੇ ਜਾਲੀ ਦੇ ਉੱਪਰੋਂ ਅੰਦਰ ਲੰਘਾ ਦਿੰਦੇ ਤੇ ਬੱਚੇ ਆਪਣੀਆਂ ਬੱਕਰੀਆਂ ਲਈ ਫੁੱਲਾਂ ਬੂਟਿਆਂ ਤੋਂ ਪੱਤੇ ਤੋੜ ਲੈਂਦੇ ਤੇ ਉੱਥੇ ਆਪਣੇ ਆਪ ਉੱਗਿਆ ਘਾਹ ਪੁੱਟ ਲੈਂਦੇ। ਜਿਹੜਾ ਫੁੱਲ ਉਹਨਾਂ ਨੂੰ ਸੋਹਣਾ ਲੱਗਦਾ ਉਹ ਵੀ ਤੋੜ ਲੈਂਦੇ। ਇਸ ਤਰ੍ਹਾਂ ਬੰਦਿਆਂ ਤੋਂ ਤਾਂ ਇਹ ਪੂਰੀ ਤਰ੍ਹਾਂ ਸੁਰੱਖਿਅਤ ਨਾ ਹੋ ਸਕਿਆ, ਪਰ ਅਵਾਰਾ ਪਸ਼ੂਆਂ ਤੋਂ ਇਹ ਜ਼ਰੂਰ ਸੁਰੱਖਿਅਤ ਹੋ ਗਿਆ ਸੀ। ਬੱਚੇ ਮਨ ਲਾ ਕੇ ਸਕੂਲ ਤੇ ਆਲੇ ਦੁਆਲੇ ਦੀ ਸਫਾਈ ਕਰਦੇ। ਉਹ ਕਾਫੀ ਦੂਰ ਤੋਂ ਪਾਣੀ ਲਿਆ ਕੇ ਉੱਥੇ ਛਿੜਕਦੇ ਤੇ ਫੁੱਲਾਂ ਬੂਟਿਆਂ ਨੂੰ ਪਾਣੀ ਦਿੰਦੇ। ਮਿੱਟੀ ਦੀ ਅਦਭੁਤ ਖੁਸ਼ਬੂ ਤੇ ਫੁੱਲਾਂ ਦੀ ਸੁਗੰਧ ਵਾਤਾਵਰਨ ਨੂੰ ਮਹਿਕਾ ਦਿੰਦੀ। ਕਈ ਬੱਚੇ ਉੱਥੇ ਬੈਠੇ ਖੇਡਦੇ ਰਹਿੰਦੇ, ਛੋਟੇ ਬੱਚੇ ਘਰਾਂ ਨੂੰ ਜਾਣ ਦਾ ਨਾਮ ਨਾ ਲੈਂਦੇ। ਇਹ ਸਾਰਾ ਕੁਝ ਵੇਖ ਕੇ ਮੇਰੀ ਰੂਹ ਹੋਰ ਖੁਸ਼ ਹੋ ਜਾਂਦੀ ਤੇ ਕਈ ਵਾਰੀ ਮੈਂ ਛੁੱਟੀ ਤੋਂ ਬਾਅਦ ਵੀ ਕੁਝ ਸਮੇਂ ਲਈ ਉੱਥੇ ਬੈਠੀ ਇਸ ਸਕੂਲ ਤੇ ਇਸ ਦੀ ਪ੍ਰਕਿਰਤਿਕ ਸੁੰਦਰਤਾ ਨੂੰ ਨਿਹਾਰਦੀ ਰਹਿੰਦੀ। ਇੱਕ ਵਾਰੀ ਇੱਕ ਬੰਦਾ ਉੱਥੋਂ ਲੰਘਦਾ ਹੋਇਆ ਕਹਿਣ ਲੱਗਾ, ਮੈਡਮ ਜੀ, ਮੈਂ ਹਿਮਾਚਲ ਦਾ ਰਹਿਣ ਵਾਲਾ ਹਾਂ। ਤੁਸੀਂ ਤਾਂ ਸਕੂਲ ਬਿਲਕੁਲ ਉਸੇ ਤਰ੍ਹਾਂ ਦਾ ਬਣਾ ਲਿਆ ਜਿਵੇਂ ਉੱਥੇ ਸਕੂਲ ਬਣੇ ਹੋਏ ਹਨ। ਤੁਹਾਡੇ ਇਸ ਉਪਰਾਲੇ ਨੂੰ ਮੈਂ ਸਲੂਟ ਕਰਦਾ। ਉਸਨੇ ਸੱਚਮੁੱਚ ਮੈਨੂੰ ਸਲੂਟ ਕੀਤਾ। ਕਈ ਵਾਰ ਮੈਂ ਛੁੱਟੀ ਵਾਲੇ ਦਿਨ ਵੀ ਉੱਥੇ ਚਲੀ ਜਾਂਦੀ। ਮੈਨੂੰ ਆਈ ਵੇਖ ਕੇ ਕਈ ਬੱਚੇ ਇਕੱਠੇ ਹੋ ਜਾਂਦੇ। ਅਸੀਂ ਸਾਰੇ ਮਿਲ ਕੇ ਝੁੱਗੀ ਤੇ ਆਲੇ ਦੁਆਲੇ ਦੀ ਸਫਾਈ ਕਰਦੇ। ਬੱਚੇ ਪਾਣੀ ਲਾ ਕੇ ਝੁੱਗੀ ਦਾ ਫਰਸ਼ ਧੋ ਦਿੰਦੇ, ਬਾਕੀ ਚੀਜ਼ਾਂ ਕੱਪੜਾ ਲੈ ਕੇ ਸਾਫ਼ ਕਰ ਦਿੰਦੇ, ਇੱਥੋਂ ਤੱਕ ਕਿ ਝੁੱਗੀ ਦਾ ਦਰਵਾਜ਼ਾ ਤੱਕ ਸਾਫ਼ ਕਰ ਦਿੰਦੇ। ਸੰਕਿਤ ਨਾਂ ਦੀ ਕੁੜੀ ਅਕਸਰ ਉੱਥੇ ਝਾੜੂ ਦਿੰਦੀ। ਕਈ ਬੱਚੇ ਫੁੱਲਾਂ ਬੂਟਿਆਂ ਵਿੱਚ ਉੱਗਿਆ ਘਾਹ ਪੁੱਟ ਦਿੰਦੇ ਤੇ ਗਾਵਾਂ ਬੱਕਰੀਆਂ ਨੂੰ ਪਾ ਦਿੰਦੇ। ਬੱਚੇ ਆਪਣੇ ਸਕੂਲ ਨੂੰ ਦਿਲ ਲਾ ਕੇ ਸਾਫ਼ ਕਰਦੇ ਤੇ ਪਿਆਰ ਕਰਦੇ। ਜੇ ਕੋਈ ਬੱਚਾ ਕਿਸੇ ਦਿਨ ਪੜ੍ਹਨ ਨਾ ਆਉਂਦਾ ਤਾਂ ਦੂਜੇ ਬੱਚੇ ਜਾ ਕੇ ਉਸ ਨੂੰ ਕੁਝ ਹੀ ਮਿੰਟਾਂ ਵਿੱਚ ਬੁਲਾ ਲਿਆਉਂਦੇ। ਝੁੱਗੀਆਂ ਵਿੱਚ ਸਕੂਲ ਪਾ ਕੇ ਪੜ੍ਹਾਉਣ ਦਾ ਆਪਣਾ ਹੀ ਆਨੰਦ ਸੀ। ਸਕੂਲ ਵਿੱਚ ਝੁੱਗੀ ਪਾਈ ਹੋਣ ਕਰਕੇ ਇਹ ਸਕੂਲ ਝੁੱਗੀ ਵਾਲਾ ਸਕੂਲ ਕਰਕੇ ਕਾਫੀ ਦੂਰ ਤੱਕ ਮਸ਼ਹੂਰ ਹੋ ਗਿਆ ਸੀ। ਮੈਂ ਮਨ ਵਿੱਚ ਰੱਬ ਦਾ ਸ਼ੁਕਰੀਆ ਕਰਦੀ ਜਿਸ ਦੀ ਕਿਰਪਾ ਸਦਕਾ ਇਹ ਸਕੂਲ ਹੋਂਦ ਵਿੱਚ ਆਇਆ। ਇਸ ਤੋਂ ਪਹਿਲਾਂ ਮੈਂ ਇੱਧਰ ਕਦੇ ਨਹੀਂ ਸੀ ਆਈ। ਕਦੇ ਮੈਂ ਸੋਚਦੀ ਕਿ ਸਕੂਲ ਨੂੰ ਕਿਸੇ ਦੀ ਨਜ਼ਰ ਹੀ ਨਾ ਲੱਗ ਜਾਵੇ। ਕਈ ਵਾਰੀ ਮੈਂ ਉੱਥੇ ਵਾਹਿਗੁਰੂ ਦਾ ਸਿਮਰਨ ਕਰਦੀ ਤੇ ਸੁਖਮਨੀ ਸਾਹਿਬ ਦਾ ਪਾਠ ਕਰਦੀ ਤੇ ਬਾਅਦ ਵਿੱਚ ਬੱਚਿਆਂ ਨੂੰ ਲੱਡੂਆਂ ਜਾਂ ਬਦਾਣੇ ਦਾ ਪ੍ਰਸ਼ਾਦ ਵੰਡ ਦਿੰਦੀ। ਛੁੱਟੀ ਵਾਲੇ ਦਿਨ ਜਦੋਂ ਮੈਂ ਜਾਂਦੀ ਤਾਂ ਜ਼ਰੂਰ ਬੱਚਿਆਂ ਦੇ ਖਾਣ ਲਈ ਕੁਝ ਨਾ ਕੁਝ ਲੈ ਕੇ ਜਾਂਦੀ। ਉਹ ਵੀ ਮੈਨੂੰ ਦੇਖ ਕੇ ਖੁਸ਼ੀ ਨਾਲ ਦੌੜੇ ਆਉਂਦੇ ਕਿ ਮੈਡਮ ਜ਼ਰੂਰ ਸਾਡੇ ਲਈ ਕੁਝ ਖਾਣ ਲਈ ਲੈ ਕੇ ਆਈ ਹੋਵੇਗੀ। ਜੇ ਮੈਂ ਘਰ ਹੁੰਦੀ ਤਾਂ ਵੀ ਮੇਰਾ ਧਿਆਨ ਸਕੂਲ ਵੱਲ ਹੁੰਦਾ। ਮੈਂ ਸੋਚਦੀ ਇਹ ਜਗ੍ਹਾ ਕਿੰਨੀ ਭਾਗਾਂ ਵਾਲੀ ਹੈ ਜਿੱਥੇ ਇੰਨੇ ਸਾਰੇ ਬੱਚੇ ਵਿੱਦਿਆ ਪ੍ਰਾਪਤ ਕਰ ਰਹੇ ਹਨ। ਰੋਜ਼ਾਨਾ ਵਾਹਿਗੁਰੂ ਦਾ ਸਿਮਰਨ ਹੁੰਦਾ ਹੈ, ਦੀਵੇ ਜਗਾਏ ਜਾਂਦੇ ਹਨ, ਫੁੱਲ ਖਿੜੇ ਹੋਏ ਹਨ। ਮੇਰੇ ਮਨ ਦੀ ਇਹ ਤੀਬਰ ਤਮੰਨਾ ਸੀ ਕਿ ਹੁਣ ਮੈਂ ਜਿੰਨੇ ਵੀ ਸਾਲ ਪੜ੍ਹਾਵਾਂਗੀ, ਇੱਥੇ ਝੁੱਗੀਆਂ ਵਿੱਚ ਇਸੇ ਸਕੂਲ ਵਿੱਚ ਬੱਚਿਆਂ ਨੂੰ ਪੜ੍ਹਾਵਾਂਗੀ।
ਮੈਂ ਰੱਬ ਤੋਂ ਆਪਣੀ ਸਿਹਤਯਾਬੀ ਲਈ ਦੁਆ ਕਰਦੀ ਤਾਂ ਜੋ ਬੱਚਿਆਂ ਨੂੰ ਪੜ੍ਹਾਉਣ ਦੀ ਸੇਵਾ ਲੰਮੇ ਸਮੇਂ ਤੱਕ ਕਰ ਸਕਾਂ। ਸ਼੍ਰੀ ਨਰੇਸ਼ ਜੈਨ ਮੈਨੂੰ ਕਈ ਵਾਰੀ ਕਹਿੰਦੇ, ਮੈਡਮ ਜੀ, ਤੁਹਾਡੀ ਰੂਹ ਤਾਂ ਇਸ ਸਕੂਲ ਵਿੱਚ ਹੀ ਵਸ ਗਈ ਹੈ। ਉਹਨਾਂ ਦੀ ਗੱਲ ਸੋਲਾਂ ਆਨੇ ਸੱਚ ਸੀ। ਮੈਨੂੰ ਇਸ ਸਕੂਲ ਤੇ ਇਹਨਾਂ ਬੱਚਿਆਂ ਨਾਲ ਬੇਪਨਾਹ ਮੁਹੱਬਤ ਹੋ ਗਈ ਸੀ। ਬਿਨਾਂ ਕਿਸੇ ਸਵਾਰਥ ਤੋਂ ਇਹਨਾਂ ਬੱਚਿਆਂ ਨੂੰ ਪੜ੍ਹਾਉਣਾ ਮੇਰੀ ਜ਼ਿੰਦਗੀ ਦਾ ਮਕਸਦ ਬਣ ਗਿਆ ਸੀ। ਆਪਣੇ ਕਿਸੇ ਨਿੱਜੀ ਸਵਾਰਥ ਤੋਂ ਉੱਪਰ ਉੱਠ ਕੇ ਮੈਂ ਆਪਣੇ ਕੋਲੋਂ ਤੇ ਆਪਣੇ ਸ਼ੁਭ ਚਿੰਤਕਾਂ ਕੋਲੋਂ ਪੈਸਾ ਇਕੱਠਾ ਕਰਕੇ ਇੱਥੇ ਲਾਇਆ। ਬਹੁਤ ਸਖਤ ਮਿਹਨਤ ਕੀਤੀ ਤੇ ਆਪਣਾ ਕੀਮਤੀ ਸਮਾਂ ਲਾਇਆ। ਮੈਂ ਇਸ ਨੂੰ ਪਰਮਾਤਮਾ ਦੀ ਰਹਿਮਤ ਸਮਝਦੀ ਹਾਂ। ਰੱਬ ਕੁਝ ਵਰ੍ਹਿਆਂ ਲਈ ਮੈਨੂੰ ਉਹਨਾਂ ਲੋਕਾਂ ਵਿੱਚ ਲੈ ਗਿਆ ਜਿੱਥੇ ਜਾਣ ਬਾਰੇ ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੀ ਸੋਚਿਆ ਤੇ ਜਿਸ ਜਗ੍ਹਾ ਉੱਪਰ ਆਮ ਲੋਕ ਜਾ ਕੇ ਰਹਿਣਾ ਆਪਣੀ ਤੋਹੀਨ ਸਮਝਦੇ ਹਨ, ਪਰ ਮੈਨੂੰ ਉਹਨਾਂ ਲੋਕਾਂ ਵਿੱਚ ਜਾ ਕੇ ਉਹਨਾਂ ਦੇ ਬੱਚਿਆਂ ਨੂੰ ਪੜ੍ਹਾਉਣ ਦਾ ਬੜਾ ਚੰਗਾ ਲੱਗਦਾ। ਮੇਰਾ ਆਪਾ ਇਹ ਚੰਗਾ ਕਰਕੇ ਖਿੜਿਆ ਰਹਿੰਦਾ। ਉਸ ਵੇਲੇ ਮੈਨੂੰ ਇਵੇਂ ਜਾਪਦਾ ਕਿ ਭਾਈ ਵੀਰ ਸਿੰਘ ਦੀਆਂ ਇਹ ਸਤਰਾਂ ਮੇਰੇ ਉੱਪਰ ਪੂਰੀ ਤਰ੍ਹਾਂ ਢੁੱਕ ਰਹੀਆਂ ਹੋਣ। ਹੋਈ ਹਾਂ ਸਵਾਦ ਸਾਰੀ ਆਪੇ ਤੋਂ ਮੈਂ ਆਪ ਵਾਰੀ, ਐਸੀ ਰਸ ਭਰੀ ਹੋਈ ਸਵਾਦ ਸਾਰੇ ਧਾ ਗਿਆ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ। ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਰਚਨਾ ਨੂੰ ਲਾਈਕ ਕਰਨਾ ਨਾ ਭੁੱਲਣਾ। ਨਾਲ ਹੀ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਤੁਹਾਨੂੰ ਕੁਝ ਹੋਰ ਨਵਾਂ ਤੇ ਜਾਣਕਾਰੀ ਭਰਪੂਰ ਸਾਹਿਤ ਸੁਣਨ ਨੂੰ ਮਿਲੇ। ਧੰਨਵਾਦ।